ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣੇ ਆ ਜੀ ਪਿਆਜ਼ਾਂ ਵਾਲੀਆਂ tandoori ਰੋਟੀਆਂ। ਦੇਖੋ ਫਿਰ, ਚਲੋ ਦੇਖਦੇ ਆਂ ਵੀ ਬਣਦੀਆਂ ਨੇ ਜਾਂ ਨਹੀਂ। ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਆ, ਬਿਲਕੁਲ ਬਰੀਕ ਪੀਸ ਬਣਾਵਾਂਗੇ ਆਪਾਂ ਪਿਆਜ਼ਾਂ ਦੇ। ਜੇ ਮੋਟੇ ਰੱਖਾਂਗੇ ਫਿਰ ਵਿੱਚੋਂ ਨਿਕਲ ਹੀ ਜਾਂਦੇ ਨੇ ਜੀ। ਬਿਲਕੁਲ ਇਦਾਂ ਦੇ ਪੀਸ ਬਰੀਕ ਬਰੀਕ ਬਣਾਵਾਂਗੇ। ਦੇਖਦੇ ਆਪਾਂ ਬਣਾ ਕੇ ਵੀ ਬਣਦੀ ਆ tandoori ਰੋਟੀ ਜਾਂ ਨਹੀਂ ਬਣਦੀ। ਲਓ ਜੀ, ਇਦਾਂ ਦੇ ਪਿਆਜ਼ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲੈਣੇ ਨੇ। ਬਹੁਤ ਟੇਸਟੀ ਵਧੀਆ ਲੱਗਦੀ ਹੈ ਜੀ, ਮਿੱਸੀ ਰੋਟੀ ਕਹਿ ਲਓ ਚਾਹੇ tandoori ਕਹਿ ਲਓ। ਪਿੰਡਾਂ 'ਚ ਤਾਂ ਹੁਣ ਆਮ ਹੀ ਬਣਦੀਆਂ ਨੇ ਜੀ ਗਰਮੀ ਗਰਮੀ ਮਿੱਸੀ ਰੋਟੀ, ਚਟਨੀ ਨਾਲ ਖਾ ਲੈਂਦੇ ਨੇ, ਅਚਾਰ ਨਾਲ, ਮੱਖਣ ਨਾਲ, ਦਹੀਂ ਨਾਲ। ਚਲੋ ਜੀ, ਆਪਾਂ ਸਾਰੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। ਅੱਜ ਤਾਂ ਕੁਛ ਮਾੜੀ ਜਿਹੀ ਠੰਡ ਜਿਹੀ ਹੋ ਗਈ ਜੀ, ਦੋ ਤਿੰਨ ਦਿਨ ਤਾਂ ਹੋ ਗਏ ਬਹੁਤ ਗਰਮੀ ਪੈਂਦੀ ਸੀ। ਲਓ ਜੀ, ਇਹ ਮਿਰਚਾਂ ਵੀ ਆਪਾਂ ਚਾਰ ਕੱਟ ਪਾ ਕੇ ਇਹਦੇ ਵਿੱਚ ਫਿਰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ, ਕਿਉਂਕਿ ਮੋਟੀ ਜੇ ਮੂੰਹ ਜੇ ਜ਼ਿਆਦਾ ਜੀ ਉਹ ਕਰਦੀ ਆ। ਬਰੀਕ ਪੀਸ ਬਣਾਵਾਂਗੇ ਆਪਾਂ ਬਿਲਕੁਲ ਇਹਦੇ, ਮੋਟੀ ਇਹ ਵੀ ਫਿਰ ਰੋਟੀ ਚੋਂ ਨਿਕਲ ਜਾਣੀ ਆ। ਲਓ ਜੀ, ਬਸ ਦੋ ਹੀ ਵਾਧੂ ਨੇ, ਦੋ ਮਿਰਚਾਂ ਹੀ ਪਾਵਾਂਗੇ ਆਪਾਂ, ਵੱਧ ਨਹੀਂ ਪਾਉਂਦੇ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਨੂਣ ਮਿਰਚ ਐਡ। ਥੋੜਾ ਜਿਹਾ ਆਪਾਂ ਪਾ ਲੈਂਦੇ ਹਾਂ ਨਮਕ। ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਜੀ ਨੂਣ ਮਿਰਚ ਨੂੰ ਤੇ ਸਾਰੇ ਪਿਆਜ਼ਾਂ ਦੇ ਵਿੱਚ। ਲਓ ਜੀ, ਨੂਣ ਮਿਰਚ ਆਪਣਾ ਮਿਕਸ ਹੋ ਗਿਆ ਚੰਗੀ ਤਰ੍ਹਾਂ।
ਹੁਣ ਆਪਾਂ ਨੇ ਇੱਧਰ ਦੋ ਗੈਸ ਬਾਲ ਲੈਣੇ ਆ, ਗੈਸ ਬਾਲ ਲੈਣੇ ਆ ਜੀ। ਉੱਪਰ ਧਰਦੇ ਆ ਤਵਾ ਇੱਕ, ਆਪਾਂ ਇੱਧਰਲਾ ਗੈਸ ਬਾਲ ਕੇ ਇਹਦੇ ਉੱਪਰ ਤਵਾ ਧਰ ਦਿੰਨੇ ਆ। ਦੋਨੇ ਤਵਾ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਆਟਾ ਆਪਾਂ ਨੇ ਪਹਿਲਾਂ ਗੁੰਨ ਕੇ ਰੱਖਤਾ ਸੀ, ਇਹਦਾ ਆਪਾਂ ਪੇੜਾ ਲੈ ਲੈਂਦੇ ਆ। ਇਹਦਾ ਆਪਾਂ ਬਣਾ ਲੈਂਦੇ ਆ ਜੀ ਲੋਈਆ। ਲਓ ਜੀ, ਰੋਟੀ ਨੂੰ ਆਪਾਂ ਵਧਾ ਲੈਂਦੇ ਆ, ਜਿਵੇਂ ਆਪਾਂ ਮੱਕੀ ਦੀ ਰੋਟੀ ਵਧਾਉਂਦੇ ਆ ਜਾਂ ਮਿੱਸੀ ਵਧਾਉਂਦੇ ਆ। ਥੋੜੀ ਜਿਹੀ ਵਿੰਗੀ ਸਿੱਧੀ ਹੋ ਜੂ, ਕੋਈ ਚੱਕਰ ਨਹੀਂ, ਕਿਉਂਕਿ ਇਹ ਥੋੜੀ ਜਿਹੀ ਵੱਧ ਹੀ ਘੱਟ ਹੁੰਦੀ ਹੈ ਜੀ। ਜਿਹੜੀ ਮੱਕੀ ਦੀ ਰੋਟੀ ਆ ਉਹ ਤਾਂ ਆਪਣੀ ਗੋਲ ਹੋ ਜਾਂਦੀ ਆ, ਇਹਨੂੰ ਥੋੜਾ ਜਿਹਾ ਹੋ ਜਾਂਦਾ। ਜਿਹੜੇ ਹੁਣ ਪਿਆਜ਼ ਤੇ ਮਿਰਚਾਂ ਆਪਾਂ ਨੇ ਉਹ ਕਰਕੇ ਰੱਖੀਆਂ ਤੇ ਜੀ, ਇਹਨੂੰ ਥਾਲ ਦੇ ਵਿੱਚ ਫੈਲਾ ਲੈਂਦੇ ਆਪਾਂ, ਕਿਉਂਕਿ ਜੇ ਉਹਦੇ ਵਿੱਚ ਉਹ ਕਰਾਂਗੇ ਜੀ ਫਿਰ ਜ਼ਿਆਦੇ ਲੱਗ ਜਾਣਗੇ ਤੇ ਫਿਰ ਝੜੀ ਜਾਂਦੇ ਨੇ ਉੱਪਰੋਂ। ਲਓ ਜੀ, ਹੁਣ ਆਪਾਂ ਇਹਦੇ ਉੱਪਰ ਲਓ ਜੀ ਰੋਟੀ ਨੂੰ ਹੁਣ ਆਪਾਂ ਪਿਆਜ਼ਾਂ ਦੇ ਉੱਪਰ ਲਾ ਲੈਂਦੇ ਹਾਂ ਤਾਂ ਜੋ ਸਾਰੇ ਪਿਆਜ਼ ਇਹਦੇ ਵਿੱਚ ਐਡ ਹੋ ਜਾਣ। ਲਓ ਜੀ, ਹੁਣ ਪਾਣੀ ਦਾ ਹੱਥ ਲਾ ਕੇ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਰੋਟੀ ਦੇ ਨਾਲ ਚਪੇ ਦਿੰਦੇ ਹਾਂ। ਲਓ ਜੀ, ਹੁਣ ਇਹਨੂੰ ਆਪਾਂ ਰੋਟੀ ਨੂੰ ਪਾ ਦਿੰਦੇ ਹਾਂ ਤਵੇ ਦੇ ਉੱਪਰ। ਲਓ ਜੀ, ਇਹਦਾ ਇੱਕ ਪਾਸਾ ਆਪਾਂ ਚੰਗੀ ਤਰ੍ਹਾਂ ਪੱਕ ਲੈਣ ਦਿੰਦੇ ਹਾਂ। ਲਓ ਜੀ, ਇੱਕ ਪਾਸਾ ਆਪਣਾ ਰੋਟੀ ਦਾ ਪੱਕ ਗਿਆ। ਹੁਣ ਇਹਨੂੰ ਆਪਾਂ ਦੂਜੇ ਤਵੇ ਦੇ ਉੱਪਰ ਏਦਾਂ ਮੁੱਧੀ ਮਾਰ ਦਿੰਦੇ ਹਾਂ ਤਾਂ ਜੋ ਆਪਣੀ ਰੋਟੀ ਦਾ ਦੂਜਾ ਪਾਸਾ ਵੀ ਚੰਗੀ ਤਰ੍ਹਾਂ ਪੱਕ ਜਾਵੇ। ਕਰਦੇ ਵੀ ਆਪਣੀ ਰੋਟੀ ਬਣੀ ਆ ਜਾਂ ਨਹੀਂ ਬਣੀ। ਲਓ ਜੀ, ਰੋਟੀ ਆਪਣੀ ਸਿੱਕ ਗਈ, ਥੋੜੀ ਜਿਹੀ ਆਪਾਂ ਹੋਰ ਪਕਾ ਲੈਂਦੇ ਹਾਂ ਤਾਂ ਜੋ ਜਿਹੜੇ ਤੇ ਕਾਂਟੇ ਜਿਹੇ ਨੇ ਇਹ ਵੀ ਚੰਗੀ ਤਰ੍ਹਾਂ ਪੱਕ ਜਾਣ। ਲਓ ਜੀ, ਤਵੇ ਨੂੰ ਆਪਾਂ ਚੱਕ ਲੈਂਦੇ ਹਾਂ। ਦੇਖੋ, ਰੋਟੀ ਆਪਣੀ ਬਣ ਗਈ। ਹੁਣ ਇਹਨੂੰ ਆਪਾਂ ਤਵੇ ਤੋਂ ਨੀਚੇ ਲਾਹ ਲੈਂਦੇ ਹਾਂ। ਲਓ ਜੀ, ਦੇਖੋ ਬਿਨਾਂ ਮੈਦੇ ਤੋਂ ਆਪਣੀ tandoori ਰੋਟੀ ਬਣ ਗਈ। ਹੁਣ ਆਪਾਂ ਦੂਜੇ ਤਰੀਕੇ ਨਾਲ, ਲਓ ਜੀ, ਹੁਣ ਆਪਾਂ ਦੂਜਾ ਪੇੜਾ ਬਣਾ ਲੈਂਦੇ ਹਾਂ।
ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਪਿਆਜ਼। ਰੋਟੀ ਨੂੰ ਆਪਾਂ ਥੋੜਾ ਜਿਹਾ ਵਧਾ ਲੈਂਦੇ ਹਾਂ, ਪਾਣੀ ਦਾ ਹੱਥ ਲਾ ਕੇ ਆਪਾਂ ਪਾ ਪਿਆਜ਼ ਲਾ ਲੈਂਦੇ ਹਾਂ ਰੋਟੀ ਨੂੰ ਚੰਗੀ ਤਰ੍ਹਾਂ। ਲਓ ਜੀ, ਪਿਆਜ਼ ਆਪਣੀ ਰੋਟੀ ਨੂੰ ਸਾਰੀ ਨੂੰ ਲੱਗ ਗਏ। ਹੁਣ ਆਪਾਂ ਲਾ ਕੇ ਪਾਣੀ ਦਾ ਹੱਥ ਪਾ ਦਿੰਦੇ ਹਾਂ। ਹੁਣ ਇਹਨੂੰ ਆਪਾਂ ਇੱਦਾਂ ਉੱਚੇ ਰੱਖ ਕੇ, ਗੈਸ ਦੇ ਨਾਲ ਨਹੀਂ ਲਾਉਂਦੇ, ਉੱਚਾ ਚੱਕ ਕੇ ਚੰਗੀ ਤਰ੍ਹਾਂ ਸੇਕ ਲੈਂਦੇ ਹਾਂ। ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਇੱਦਾਂ ਸੇਕ ਕੇ ਚਾਰ ਚੁਫੇਰੇ ਨੂੰ ਚੰਗੀ ਤਰ੍ਹਾਂ ਆਂਚ ਦੇ ਉੱਪਰ ਕਰ ਕਰਕੇ ਸੇਕ ਲੈਂਦੇ ਹਾਂ ਰੋਟੀ ਨੂੰ। ਰੋਟੀ ਆਪਣੀ ਚੰਗੀ ਤਰ੍ਹਾਂ ਸਿੱਕ ਗਈ। ਦੇਖੋ, ਹੁਣ ਇਹਨੂੰ ਵੀ ਆਪਾਂ ਨੀਚੇ ਲਾ ਲੈਂਦੇ। ਦੇਖੋ ਜੀ, ਕਿੰਨਾ ਸੋਹਣੇ ਦੋਨੇ ਪਾਸੇ ਹੋਏ ਨੇ। ਇੱਧਰ ਵੀ ਦੇਖੋ, ਮੱਖਣ ਤੇ ਹਰੀ ਮਿਰਚ ਦੇ ਨਾਲ ਨਾਲ ਲੈ ਲਿਓ ਦਹੀਂ। ਬਹੁਤ ਟੇਸਟੀ ਰੋਟੀ ਲੱਗਦੀ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।